ਅਸੀਂ ਇਸ ਸਾਲ ਦੇ ਜੋ ਹੜ੍ਹਾਂ ਦੇ ਜੋ ਹਾਲਾਤ ਬਣੇ ਨੇ, ਉਹ ਅਸੀਂ ਬਹੁਤ ਹੀ ਸਭ ਤੋਂ ਪਹਿਲੇ ਤੇ ਨਿੰਦਣਯੋਗ ਹੈ। ਪਹਿਲੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਬੱਕਰੀਆਂ ਔਰ ਕੁਕੜੀਆਂ ਤੱਕ ਦੇ ਮੁਆਵਜ਼ੇ ਦਿਆਂਗੇ, ਲੇਕਿਨ ਚਲੋ ਉਹ ਤਾਂ ਉਹ ਭੁੱਲ ਗਏ ਨੇ। ਇਹ ਤੇ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਖਜ਼ਾਨਾ ਸਾਡਾ ਕਦੀ ਖਾਲੀ ਨਹੀਂ ਹੋਏਗਾ, ਅਸੀਂ ਤਾਂ ਖਜ਼ਾਨਾ ਸਾਡਾ ਭਰਿਆ ਰਹੇਗਾ। ਔਰ ਨੀਂਹ ਪੱਥਰ ਤੁਸੀਂ ਕਹਿ ਰਹੇ ਕਿ ਬੜੇ ਤਰ੍ਹਾਂ ਦੇ ਰੱਖਣ ਦੀ ਕੋਸ਼ਿਸ਼ ਕਰਦੇ, ਮੈਂ ਤੁਹਾਨੂੰ ਇੱਥੇ ਭੋਏ ਹਲਕੇ ਦੇ ਵਿੱਚ ਕਈ ਐਸੇ ਨੀਂਹ ਪੱਥਰ ਰੱਖੇ ਹੋਏ ਨੇ ਮੰਤਰੀ ਸਾਹਿਬ ਵੱਲੋਂ, ਜਿਹੜੇ ਰੱਖ ਤੇ ਦਿੱਤੇ ਨੇ, ਲੇਕਿਨ ਉਸ ਤੋਂ ਬਾਅਦ ਕੰਮ ਕੋਈ ਨਹੀਂ ਹੋਇਆ। ਦੇਖੋ, ਅਸੀਂ ਇਸ ਸਾਲ ਦੇ ਜੋ ਹੜ੍ਹਾਂ ਦੇ ਜੋ ਹਾਲਾਤ ਬਣੇ ਨੇ, ਉਹ ਅਸੀਂ ਬਹੁਤ ਹੀ ਸਭ ਤੋਂ ਪਹਿਲੇ ਤੇ ਨਿੰਦਣਯੋਗ ਹੈ, ਕਿਉਂਕਿ ਚੌਥਾ ਮੌਨਸੂਨ ਸੀਜ਼ਨ ਇਸ ਸਰਕਾਰ ਦੇ ਵਿੱਚ ਆ ਚੁੱਕਿਆ। ਔਰ ਪਿਛਲੇ ਸਾਲ ਵੀ ਜਦੋਂ ਹੜ੍ਹਾਂ ਦੇ ਹਾਲਾਤ ਬਣੇ ਸੀਗੇ, ਉਸ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਬੱਕਰੀਆਂ ਔਰ ਕੁਕੜੀਆਂ ਤੱਕ ਦੇ ਮੁਆਵਜ਼ੇ ਦਿਆਂਗੇ, ਲੇਕਿਨ ਚਲੋ ਉਹ ਤਾਂ ਉਹ ਭੁੱਲ ਗਏ ਨੇ। ਅੱਜ ਕੱਲ੍ਹ ਸਟੇਟਮੈਂਟਾਂ ਵੀ ਦਿੰਦੇ ਨੇ ਕਿ ਮੈਂ ਦੇਵਾਂਗਾ ਜ਼ਰੂਰ, ਪਰ ਹਜੇ ਤੱਕ ਲੋਕਾਂ ਤੱਕ ਕੋਈ ਸਹੂਲਤ ਪਹੁੰਚਾਈ ਨਹੀਂ ਜਾ ਰਹੀ, ਖਾਸ ਕਰਕੇ ਸਾਡੇ ਕਿਸਾਨਾਂ ਤੱਕ। ਔਰ ਰਹੀ ਗੱਲ ਇਸ ਵਾਰ ਦੇ, ਜਿੱਥੇ ਚੌਥੇ ਮੌਨਸੂਨ ਸੀਜ਼ਨ ਹੋਣ ਕਰਕੇ ਵੀ ਇੰਨੇ ਬਦ ਤੋਂ ਬਦਤਰ ਹਾਲਾਤ ਬਣੇ, ਖੁਦ ਆਪਣੀਆਂ ਅਣਗਹਿਲੀਆਂ ਹੋਣ ਕਰਕੇ ਜਿੱਥੇ ਅੱਜ ਇਹ ਪੰਜਾਬ ਦੇ ਵਿੱਚ ਐਸੇ ਹਾਲਾਤ ਬਣੇ ਨੇ, ਪਹਿਲੇ ਪੰਜਾਬ ਸਰਕਾਰ ਇਸ ਚੀਜ਼ ਦੀ ਜ਼ਿੰਮੇਵਾਰ ਹੈ। ਔਰ ਦੂਸਰੀ ਗੱਲ, ਜੇ ਮੈਂ ਭੋਏ ਹਲਕੇ ਦੀ ਗੱਲ ਕਰਾਂ, ਮੈਂ ਖੁਦ ਵੀ ਗਰਾਊਂਡ ਤੇ ਜਾ ਕੇ ਅਸੀਂ ਲੋਕਾਂ ਨੂੰ ਪੁੱਛ ਕੇ ਆਏ ਹਾਂ, ਹਜੇ ਤੱਕ ਵੀ ਡੇਲੀ ਬੇਸਿਸ ਦੇ ਉੱਤੇ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਪੁੱਛਦੇ ਆ ਰਹੇ ਹਾਂ ਕਿ ਕੀ ਪੰਜਾਬ ਸਰਕਾਰ ਵੱਲੋਂ ਕੀ ਤੁਹਾਨੂੰ ਸਹੂਲਤਾਂ ਜਿਹੜੀਆਂ ਜਾਂ ਕੋਈ ਕਿਸੇ ਚੀਜ਼ ਦੀ ਕੋਈ ਮੁਹੱਈਆ ਕਰਵਾਈ ਗਈ ਹੈ ਜਾਂ ਨਹੀਂ ਕਰਵਾਈ। ਲੇਕਿਨ ਹਜੇ ਤੱਕ ਕਿਸੇ ਨੂੰ ਵੀ ਕਿਸੇ ਚੀਜ਼ ਉੱਪਰ ਕੋਈ ਵੀ ਸਹੂਲਤ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਦੂਸਰੇ ਪਾਸੇ ਅਸੀਂ ਇਹ ਵੀ ਦੇਖ ਰਹੇ ਹਾਂ, ਇੱਥੇ ਮੰਤਰੀ ਸਾਹਿਬ ਵੀ ਨੇ, ਮੰਤਰੀ ਸਾਹਿਬ ਇੱਥੇ ਸੜਕਾਂ ਦੀਆਂ ਹੋਰ ਕਈ ਸਾਰੀਆਂ ਜਿਹੜੀਆਂ ਹੈਗੀਆਂ ਇਨੌਗਰੇਸ਼ਨ ਜਾਂ ਉਹਨਾਂ ਦੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ ਆਪਣੇ ਵਰਕਰਸ ਦੇ ਨਾਲ। ਲੇਕਿਨ ਇਹ ਪੈਸਾ ਕਹਿੰਦੇ ਨੇ ਕਿ ਦੂਸਰੇ ਪਾਸੇ ਹੜ੍ਹਾਂ ਤੋਂ ਦੇਣ ਵਾਸਤੇ ਪੈਸਾ ਨਹੀਂ ਹੈ, ਲੋਕਾਂ ਕੋਲੋਂ ਇਹ ਪੈਸਾ ਇਕੱਠਾ ਕਰ ਰਹੇ ਨੇ ਵੋਲੰਟੀਅਰਲੀ। ਕਹਿੰਦੇ ਅਸੀਂ ਲੋਕਾਂ ਕੋਲੋਂ ਔਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਕੋਲੋਂ ਪੈਸਾ ਇਕੱਠਾ ਕਰ ਰਹੇ ਹਾਂ, ਜਿਹੜਾ ਵੀ ਕੋਈ ਡੋਨੇਟ ਕਰਨਾ ਚਾਹੁੰਦਾ ਹੈ। ਤੁਸੀਂ ਮੰਨੋਗੇ, ਪਹਿਲੇ ਵੋਲੰਟੀਅਰਲੀ ਕਹਿ ਰਹੇ ਸੀ, ਲੇਕਿਨ ਹੁਣ ਪਠਾਨਕੋਟ ਦੇ ਵਿੱਚ ਜਿੰਨੇ ਵੀ ਮੈਡੀਕਲ ਅਫਸਰ ਹੈਗੇ ਨੇ ਜਾਂ ਕਿਸੇ ਵੀ ਪੋਸਟ ਤੇ ਹੈਗੇ ਨੇ ਮੈਡੀਕਲ ਦੇ ਰਿਲੇਟਡ ਦੇ ਵਿੱਚ, ਉਹਨਾਂ ਲਈ ਇਹ ਮੈਂਡੇਟਰੀ ਕਰ ਦਿੱਤਾ ਗਿਆ ਕਿ ਸਾਰਿਆਂ ਨੇ ਹੀ ਇੰਨੀ ਇੰਨੀ ਪੈਸੇ ਦੀ ਕੰਟਰੀਬਿਊਸ਼ਨ ਪੰਜਾਬ ਸਰਕਾਰ ਨੂੰ ਕਰਨੀ ਹੀ ਕਰਨੀ ਹੈ, ਜਿਹੜੇ ਕਿ ਪੈਸੇ ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਅਸੀਂ ਵਰਤਿਆ ਜਾਵੇਗਾ। ਲੇਕਿਨ ਇਹ ਤੇ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਖਜ਼ਾਨਾ ਸਾਡਾ ਕਦੀ ਖਾਲੀ ਨਹੀਂ ਹੋਏਗਾ, ਅਸੀਂ ਤਾਂ ਖਜ਼ਾਨਾ ਸਾਡਾ ਭਰਿਆ ਰਹੇਗਾ ਔਰ ਅਸੀਂ ਕਿਸੇ ਵੀ ਸੈਂਟਰ ਸਰਕਾਰ ਦੇ ਅੱਗੇ ਸਾਨੂੰ ਝੋਲੀ ਨਹੀਂ ਫੈਲਾਣੀ ਪਏਗੀ। ਲੇਕਿਨ ਅੱਜ ਪੰਜਾਬ ਸਰਕਾਰ ਇੰਨੀ ਕੁ ਜ਼ਿਆਦਾ ਝੋਲੀ ਫੈਲਾਉਣ ਵਾਸਤੇ ਮਜਬੂਰ ਹੋ ਗਈ ਕਿ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੀ ਬਜਾਏ ਉਹਨਾਂ ਤੋਂ ਚੰਦਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਸੋ ਬਹੁਤ ਹੀ ਮਾੜੇ ਹਾਲਾਤ ਨੇ, ਅੱਜ ਪੰਜਾਬ 10 ਸਾਲ ਪਿੱਛੇ ਚਲਾ ਜਾ ਚੁੱਕਿਆ ਨੇ। ਔਰ ਮੈਂ ਉਮੀਦ ਕਰਦੀ ਹਾਂ ਕਿ ਜਿਹੜੇ ਲੋਕ ਹੜ੍ਹ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਪੰਜਾਬ ਸਰਕਾਰ ਜਲਦ ਤੋਂ ਜਲਦ ਕੋਈ ਸਹੂਲਤਾਂ ਜਾਂ ਮੁਆਵਜ਼ਾ ਜਲਦੀ ਪ੍ਰੋਵਾਈਡ ਕਰੇਗੀ, ਤਾਂ ਕਿ ਜੋ ਉਹਨਾਂ ਨੇ ਕੀਤੇ ਵਾਅਦੇ ਹੈ, ਕੋਈ ਤਾਂ ਵਾਅਦਾ ਇਹਨਾਂ ਦਾ ਪੂਰਾ ਹੋਵੇ। ਬੜੀ ਵਾਕਈ ਹੈਰਾਨ ਕਰਨ ਵਾਲੀ ਗੱਲ ਹੈਗੀ ਹੈ ਕਿਉਂਕਿ ਪਿਛਲੇ 75 ਸਾਲ 'ਚ ਐਸੀ ਕੋਈ ਸਰਕਾਰ ਨਹੀਂ ਬਣੀ ਜਿਨ੍ਹਾਂ ਨੇ ਟਰਾਂਸਫਾਰਮਰ ਦੇ ਵੀ ਉਦਘਾਟਨ ਜਿਹੜੇ ਹੈਗੇ ਆ ਉਹ ਕਰਨੇ ਸ਼ੁਰੂ ਕਰ ਦਿੱਤੇ। ਤੇ ਮੈਂ ਸ਼ੁਕਰ ਕਰਦੀ ਹਾਂ ਕਿ ਪਿੱਛੋਂ ਕਿਸੇ ਤਰ੍ਹਾਂ ਦੀ ਕੋਈ ਸਪਾਰਕਿੰਗ ਨਹੀਂ ਹੋਈ ਮੌਕੇ ਦੇ ਉੱਤੇ, ਜਿੱਥੇ ਹੋ ਸਕਦਾ ਸੀਗਾ ਕਿ ਵਿਧਾਇਕ ਸਾਹਿਬ ਨੂੰ ਕਿਸੇ ਚੀਜ਼ ਦਾ ਉੱਥੇ ਭੁਗਤਣਾ ਵੀ ਪੈ ਸਕਦੀ ਸੀ ਕੋਈ ਚੀਜ਼। ਸੋ ਬੜੀ ਹੈਰਾਨਗੀ ਔਰ ਹਾਸੋਹੀਣੀ ਜਿਹੀਆਂ ਗੱਲਾਂ ਲੱਗਦੀਆਂ, ਜਿਸ ਤਰ੍ਹਾਂ ਦੇ ਇਹਨਾਂ ਨੇ ਪਹਿਲੇ ਵੀ ਸਕੂਲਾਂ ਦੇ ਵਿੱਚ ਜਿਹੜੇ ਹੈ ਪਖਾਨੇ ਦੀ ਮੁਰੰਮਤ ਕਰਾਉਣ ਵਾਸਤੇ ਵੀ ਉਹਨਾਂ ਨੇ ਜਿਹੜਾ ਹੈਗਾ ਉਹ ਇਨੌਗਰੇਸ਼ਨ ਕੀਤੀ ਔਰ ਈਵਨ ਕਿ ਨੀਂਹ ਪੱਥਰ ਵੀ ਰੱਖਣ ਦੀ ਕੋਸ਼ਿਸ਼ ਕੀਤੀ। ਔਰ ਨੀਂਹ ਪੱਥਰ ਤੁਸੀਂ ਕਹਿ ਰਹੇ ਕਿ ਬੜੇ ਤਰ੍ਹਾਂ ਦੇ ਰੱਖਣ ਦੀ ਕੋਸ਼ਿਸ਼ ਕਰਦੇ, ਮੈਂ ਤੁਹਾਨੂੰ ਇੱਥੇ ਭੋਏ ਹਲਕੇ ਦੇ ਵਿੱਚ ਕਈ ਐਸੇ ਨੀਂਹ ਪੱਥਰ ਰੱਖੇ ਹੋਏ ਨੇ ਮੰਤਰੀ ਸਾਹਿਬ ਵੱਲੋਂ, ਜਿਹੜੇ ਰੱਖ ਤੇ ਦਿੱਤੇ ਨੇ, ਲੇਕਿਨ ਉਸ ਤੋਂ ਬਾਅਦ ਕੰਮ ਕੋਈ ਨਹੀਂ ਹੋਇਆ। ਔਰ ਸਭ ਤੋਂ ਵੱਡੀ ਐਗਜ਼ਾਮਪਲ ਕਲੇਸਰ ਪਿੰਡ ਦੀ ਹੈਗੀ ਹੈ, ਜਿੱਥੇ ਨੀਂਹ ਪੱਥਰ ਰੱਖਣ ਤੋਂ ਬਾਅਦ ਵੀ ਅੱਜ ਵੀ ਪਿਛਲੇ 2.75 ਸਾਲ ਤੋਂ ਉਸ ਪਿੰਡ ਦੇ ਵਿੱਚ ਸਾਫ਼ ਪਾਣੀ ਪੀਣ ਵਾਸਤੇ ਲੋਕ ਜਿਹੜੇ ਨੇ ਤਰਸ ਰਹੇ ਨੇ ਔਰ ਅੱਜ ਵੀ ਗੰਦਾ ਪਾਣੀ ਪੀਣ ਵਾਸਤੇ ਉੱਥੇ ਮਜਬੂਰ ਹੋ ਰਹੇ ਨੇ। ਪੁੱਛਣਾ ਤਾਂ ਉਹਨਾਂ ਨੂੰ ਚਾਹੀਦਾ ਕਿ ਇਹ ਨੀਂਹ ਪੱਥਰ ਰੱਖ ਦਿੱਤਾ ਤੇ ਸਿਰਫ ਇਹ ਮਸ਼ਹੂਰੀਆਂ ਕਰਨ ਵਾਸਤੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਸੋ ਲੋਕ ਸਮਝ ਚੁੱਕੇ ਨੇ, ਲੋਕ ਇਹਨਾਂ ਚੀਜ਼ਾਂ ਵਾਲੇ ਪਾਸੇ ਬਿਲਕੁਲ ਵੀ ਅਟਰੈਕਟ ਨਹੀਂ ਹੁੰਦੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜੀ ਇਹ ਸਰਕਾਰ ਦਾ ਜਿਹੜੀ ਪੰਜਾਬ ਤੋਂ ਛੁੱਟੀ ਹੋਏਗੀ ਔਰ ਲੋਕ ਯਾਦ ਕਰਨਗੇ ਕਿ ਐਸੇ ਲੋਕ ਸਾਨੂੰ ਪੰਜਾਬ ਦੇ ਵਿੱਚ ਲਿਆਉਣ ਦੀ ਵੀ ਕਿਸੇ ਤਰ੍ਹਾਂ ਦੀ ਲੋੜ ਨਹੀਂ, ਕਿਉਂਕਿ ਐਕਸਪੀਰੀਅੰਸ ਹੀ ਕਿਸੇ ਚੀਜ਼ ਦਾ ਨਹੀਂ ਹੈ, ਪਤਾ ਹੀ ਕੁਛ ਨਹੀਂ ਕਿ ਕੰਮ ਕਿਸ ਤਰ੍ਹਾਂ ਹੋਣੇ ਨੇ ਤੇ ਇਸੇ ਤਰ੍ਹਾਂ ਦੇ ਸਾਨੂੰ ਮੂਰਤ ਸਾਨੂੰ ਦੇਖਣ ਨੂੰ ਮਿਲਣਗੇ। ਔਰ ਕਾਂਗਰਸ ਪਾਰਟੀ ਨੂੰ ਤਾਂ ਪੰਜਾਬ ਦੇ ਲੋਕ ਕਈ ਸਾਲ ਪਹਿਲਾਂ ਹੀ ਯਾਦ ਕਰਨਾ ਸ਼ੁਰੂ ਕਰ ਚੁੱਕੇ ਸੀ, ਕਿਉਂਕਿ ਕਾਂਗਰਸ ਹੀ ਆਮ ਲੋਕਾਂ ਦੀ ਸਰਕਾਰ ਸਾਬਿਤ ਹੋਈ ਹੈ। ਜਿਸ ਤਰ੍ਹਾਂ ਦਾ ਹਰ ਵਰਗ ਦੇ ਲੋਕਾਂ ਦੇ ਨਾਲ ਕਾਂਗਰਸ ਪਾਰਟੀ ਖੜੀ ਹੋਈ ਹੈ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਨੇ ਬੂਥ ਲੈਵਲ ਤੋਂ ਲੈ ਕੇ ਮੰਡਲ ਕਮੇਟੀਆਂ ਤੱਕ ਤਿਆਰ ਕਰਕੇ ਹਰ ਹਲਕੇ, ਹਰ ਜ਼ਿਲ੍ਹੇ ਦੇ ਵਿੱਚ ਇਹ ਚੀਜ਼ ਤਿਆਰ ਕੀਤੀ ਹੈ, ਜਿੱਥੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਗਠਨ ਜਿਹੜਾ ਮਜ਼ਬੂਤੀ ਦੇ ਨਾਲ ਜੋ ਤਿਆਰ ਹੋਣ ਜਾ ਰਿਹਾ ਹੈ, ਜਿੱਥੇ ਹੁਣ ਤੁਸੀਂ ਦੇਖਿਆ ਹੋਏਗਾ ਰੀਸੈਂਟਲੀ ਸੰਗਠਨ ਸ੍ਰਿਜਨ ਅਭਿਆਨ ਵੀ ਚੱਲਿਆ ਸੀ, ਜਿੱਥੇ AICC ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਨਵੇਂ ਨਿਯੁਕਤ ਕੀਤੇ ਜਾਣਗੇ, ਜੋ ਚੰਗਾ ਕੰਮ ਕਰ ਰਹੇ ਨੇ ਉਹ ਦੁਬਾਰਾ ਰਿਪੀਟ ਵੀ ਕੀਤੇ ਜਾ ਸਕਦੇ ਨੇ। ਲੋਕਾਂ ਦੇ ਨਾਲ ਗੱਲਬਾਤ ਕਰਕੇ, ਕਮਿਊਨਿਟੀਜ਼ ਦੇ ਨਾਲ ਗੱਲਬਾਤ ਕਰਕੇ, ਹਰ ਕਿਸੇ ਲੋਕ, ਆਮ ਵਰਗ ਦੇ ਲੋਕਾਂ ਨਾਲ ਗੱਲਬਾਤ ਕਰਕੇ ਇੱਥੇ ਜਿਹੜੇ ਹੈ ਫੈਸਲੇ ਲਏ ਜਾ ਰਹੇ ਨੇ। ਔਰ ਸੰਗਠਨ ਮਜ਼ਬੂਤ ਹੋਣ ਦੇ ਨਾਲ ਪਾਰਟੀ ਮਜ਼ਬੂਤ ਹੁੰਦੀ ਹੈ, ਵਰਕਰ ਮਜ਼ਬੂਤ ਹੁੰਦਾ ਹੈ, ਜਿੱਥੇ ਮੈਨੂੰ ਲੱਗਦਾ ਹੈ ਕਾਂਗਰਸ ਬਹੁਤ ਹੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਵਿੱਚ ਉੱਭਰ ਕੇ ਬਾਹਰ ਆਉਣ ਵਾਲੀ ਹੈ। ਔਰ ਆਮ ਆਦਮੀ ਪਾਰਟੀ ਦੇ ਕੀ ਕਹਿਣੇ, ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਤਾਂ ਹੋਇਆ ਨਹੀਂ। ਜਿੱਥੇ ਮਹਿਲਾਵਾਂ ਦਾ ਸਭ ਤੋਂ ਵੱਡਾ ਵਾਅਦਾ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਉਹ ਹਜੇ ਵੀ ਜਿਹੜਾ ਹੈਗਾ ਪੈਂਡਿੰਗ ਪਿਆ, ਜਿੱਥੇ ਮਹਿਲਾਵਾਂ ਇਹਨਾਂ ਨੂੰ ਬਹੁਤ ਹੀ ਕੜੇ ਸ਼ਬਦਾਂ ਦੇ ਨਾਲ ਆਪਣੀ ਵੋਟ ਦੇ ਨਾਲ 2027 ਦੇ ਵਿੱਚ ਜਵਾਬ ਦੇਣਗੇ, ਕਿਉਂਕਿ ਜਿੰਨੇ ਵੀ ਵਾਅਦੇ ਇਹਨਾਂ ਨੇ ਕੀਤੇ ਸੀ, ਉਹਨਾਂ ਚੋਂ ਇੱਕ ਵੀ ਵਾਅਦਾ ਹੁਣ ਤੱਕ ਉਹ ਪੂਰਾ ਨਹੀਂ ਕਰ ਸਕੇ। ਲੇਕਿਨ ਜਦੋਂ ਮੀਡੀਆ ਵੀ ਇਹਨਾਂ ਨੂੰ ਸਵਾਲ ਕਰਦਾ, ਹਰ ਪਾਸੋਂ ਪਲੜਾ ਝਾੜਦੇ ਹੋਏ ਨਜ਼ਰ ਆਉਂਦੇ ਨੇ। ਇਧਰੋਂ ਕੰਨ ਨਹੀਂ ਫੜਿਆ ਤੇ ਉਧਰੋਂ ਫੜ ਲਿਆ, ਕੋਈ ਨਾ ਕੋਈ ਗੱਲ ਕਰਦੇ ਨੇ। ਸੈਂਟਰ ਸਰਕਾਰ ਵੱਲੋਂ ਕੋਈ ਫੰਡ ਆਇਆ ਹੋਵੇਗਾ, ਉਹਦੇ ਕਿਤੇ ਯੂਟਿਲਾਈਜੇਸ਼ਨ ਕਰਕੇ ਮਸ਼ਹੂਰੀਆਂ ਕਰਦੇ ਨੇ। ਲੇਕਿਨ ਪੰਜਾਬ ਸਰਕਾਰ ਨੇ ਜਿਹੜਾ ਖੁਦ ਰੈਵਨਿਊ ਕ੍ਰੀਏਟ ਕਰਨਾ ਸੀ, ਉਹ ਹੁਣ ਤੱਕ ਪੰਜਾਬ ਸਰਕਾਰ ਇਸ ਦੇ ਕਾਬਿਲ ਨਹੀਂ ਬਣ ਪਾਈ। ਔਰ ਅੱਜ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਇੰਨਾ ਕੁ ਜ਼ਿਆਦਾ ਖਾਲੀ ਹੋ ਚੁੱਕਿਆ ਹੈ ਕਿ ਪੰਜਾਬ ਇੰਨਾ ਕਦੀ ਕਰਜ਼ਦਾਰ ਨਹੀਂ ਹੋਇਆ ਜਿੰਨਾ ਪਿਛਲੇ 75 ਸਾਲ 'ਚ ਕਦੀ ਕਿਤੇ ਹੋਇਆ ਹੋਵੇਗਾ। ਸੋ ਮੈਂ ਉਮੀਦ ਕਰਦੀ ਹਾਂ ਕਿ ਲੋਕ ਸਮਝ ਚੁੱਕੇ ਨੇ, ਬਹੁਤ ਜਲਦ ਇਹਨਾਂ ਨੂੰ ਅਲਵਿਦਾ ਕਹਿਣਗੇ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕਦੀ ਵੀ ਇਹਨਾਂ ਦਾ ਕੋਈ ਵੀ ਵਰਕਰ ਹੋਏ ਚਾਹੇ ਲੀਡਰ ਹੋਏ, ਉਹ ਉੱਭਰ ਕੇ ਲੋਕਾਂ ਦੇ ਵਿੱਚ ਕਦੀ ਵਿਚਰ ਨਾ ਸਕੇ।